ਡੇਰਾ ਬਾਬਾ ਨਾਨਕ ਤੋਂ ਜੈਕਾਰਿਆਂ ਦੀ ਗੂੰਜ ਨਾਲ ਸ਼੍ਰੀ ਹੇਮਕੁੰਟ ਸਾਹਿਬ ਦੀ ਪੈਦਲ ਯਾਤਰਾ ਹੋਈ ਰਵਾਨਾ। ਇਕੱਤੀ ਜੁਲਾਈ ਨੂੰ ਪੈਦਲ ਯਾਤਰਾ ਪਹੁੰਚੇਗੀ ਸ਼੍ਰੀ ਹੇਮਕੁੰਟ ਸਾਹਿਬ। ਹਰ ਸਾਲ ਦੀ ਤਰ੍ਹਾਂ ਅੱਜ ਡੇਰਾ ਬਾਬਾ ਨਾਨਕ ਤੋਂ ਸ਼੍ਰੀ ਹੇਮਕੁੰਟ ਸਾਹਿਬ ਲਈ ਇਕੱਤਵੀਂ ਪੈਦਲ ਯਾਤਰਾ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋਈ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਭਾਈ ਮਨਜਿੰਦਰ ਸਿੰਘ, ਭਾਈ ਜਸਵਿੰਦਰ ਸਿੰਘ, ਸ਼੍ਰੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਾਲਿਆਂ ਦੇ ਕੀਰਤਨੀ ਜਥੇ ਵੱਲੋਂ ਕੀਰਤਨ ਕੀਤਾ ਗਿਆ। ਉਪਰੰਤ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਬਾਬਾ ਜਗਵਿੰਦਰ ਸਿੰਘ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਇਸ ਮਹਾਨ ਪੈਦਲ ਯਾਤਰਾ ਨੂੰ ਰਵਾਨਾ ਕੀਤਾ ਗਿਆ। ਸ਼੍ਰੀ ਹੇਮਕੁੰਟ ਸਾਹਿਬ ਪੈਦਲ ਯਾਤਰਾ ਸੁਸਾਇਟੀ ਬਟਾਲਾ ਦੇ ਮੁੱਖ ਸੇਵਾਦਾਰ ਡਾਕਟਰ ਗੁਰਦੇਵ ਸਿੰਘ ਤਾਰੋਵਾਲੀ ਨੇ ਦੱਸਿਆ ਕਿ ਇਹ ਪੈਦਲ ਯਾਤਰਾ ਵੱਖ-ਵੱਖ ਕਸਬਿਆਂ 'ਚ ਪੜਾਅ ਕਰਦੀ ਹੋਈ ਪੈਂਤੀ ਦਿਨਾਂ ਦਾ ਸਫ਼ਰ ਤੈਅ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਛੇ ਜੁਲਾਈ ਨੂੰ ਵਾਪਸ ਡੇਰਾ ਬਾਬਾ ਨਾਨਕ ਪਹੁੰਚੇਗੀ। ਉਹਨਾਂ ਦੱਸਿਆ ਕਿ ਅੱਜ ਰਵਾਨਾ ਹੋਈ ਪੈਦਲ ਯਾਤਰਾ ਦੋ ਜੁਲਾਈ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਸਰਬੱਤ ਦੇ ਭਲੇ ਦੀ ਉੱਥੇ ਅਰਦਾਸ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਚਰਨ ਸ਼ਰਨ ਗੁਰ ਇੱਕ ਪੈਂਡਾ ਜਾਇ ਚੱਲ ਸਤਿਗੁਰ ਗੋਬਿੰਦ ਪੈਦਾ ਆਗੇ ਦਿੱਤਾ ਹੈ। ਗੁਰੂ ਦੀ ਕਿਰਪਾ ਨਾਲ, ਹੇਮਕੁੰਟ ਵਾਸੀ ਦੀ ਕਿਰਪਾ ਸਦਕਾ, ਮਿਹਰ ਸਦਕਾ ਅੱਜ ਜਿਹੜੀ ਪੈਦਲ ਯਾਤਰਾ ਜਿਹੜੀ ਹੈ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੀ ਹੈ, ਜੋ ਕਿ ਅੱਜ ਦੋ ਨੂੰ ਚੱਲ ਕੇ ਚਾਰ ਨੂੰ ਬਟਾਲਾ ਪਹੁੰਚੇਗੀ, ਸੱਤ ਨੂੰ ਜਲੰਧਰ, ਬਾਰਾਂ ਨੂੰ ਚੰਡੀਗੜ੍ਹ, ਸੋਲਾਂ ਨੂੰ ਪੌਂਟਾ ਸਾਹਿਬ, ਅਠਾਰਾਂ ਨੂੰ ਦੇਹਰਾਦੂਨ, ਵੀਹ ਨੂੰ ਰਿਸ਼ੀਕੇਸ਼ ਤੇ ਚੌਵੀ ਨੂੰ ਸ੍ਰੀਨਗਰ ਔਰ ਤੀਹ ਨੂੰ ਗੋਬਿੰਦ ਘਾਟ ਦੇ ਦਰਸ਼ਨ ਵਾਸਤੇ ਪਹੁੰਚੇਗੀ। ਉਸ ਤੋਂ ਬਾਅਦ ਪਹਿਲੀ ਨੂੰ ਗੋਬਿੰਦ ਧਾਮ ਔਰ ਦੋ ਤਰੀਕ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਾਰੇ ਕਰੇਗੀ, ਯਾਨੀ ਕਿ ਅੱਜ ਦੋ ਜੂਨ ਨੂੰ ਚੱਲ ਕੇ ਦੋ ਜੁਲਾਈ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਇੱਕ ਮਹੀਨੇ ਬਾਅਦ ਦਰਸ਼ਨ ਦੇ ਸੰਗਤ ਕਰਨਗੇ। ਰਸਤੇ ਵਿੱਚ ਸ- ਸੰਗਤਾਂ ਪੜਾਅ ਜਿਹੜਾ ਵਾ ਉਹ ਵੱਖ ਵੱਖ ਥਾਵਾਂ ਤੇ ਕੀਤਾ ਜਾਂਦਾ ਹੈ। ਜੰਗਲਾਂ ਵਿੱਚ ਵੀ, ਪਹਾੜਾਂ 'ਚ ਸਰਾਵਾਂ ਬੁੱਕ ਕੀਤੀਆਂ ਜਾਂਦੀਆਂ ਨੇ, ਹੋਟਲ ਬੁੱਕ ਕੀਤੇ ਜਾਂਦੇ ਨੇ, ਜਿੱਥੇ ਸੰਗਤ ਨੇ ਆਰਾਮ ਕਰਨਾ ਹੁੰਦਾ ਹੈ। ਬਾਕੀ ਜਿਹੜੀ ਸੰਗਤ ਦਾ ਚੱਲਣਾ ਵਾ ਉਹ ਮਨੇਰੇ ਅੱਜ ਤੇ ਮਤਲਬ ਚਲੋ ਸੰਗਤ ਦਾ ਅਖੰਡ ਪਾਠ ਸਾਹਿਬ ਭੋਗ ਪੈਣੇ ਸੀ, ਉਸ ਕਰਕੇ ਲੇਟ ਹੋ ਗਈ। ਵੈਸੇ ਸੰਗਤ ਰਾਤ ਬਾਰਾਂ ਵਜੇ ਉੱਠ ਪੈਂਦੀ ਆ ਤੇ ਦੋ ਵਜੇ ਚਾਲੇ ਪਾ ਦਿੰਦੀ ਹੈ ਜੀ। ਦੋ ਵਜੇ ਤੋਂ ਨਿਤਨੇਮ ਦੇ ਵਾਹਿਗੁਰੂ ਜਾਪ ਸਿਮਰਨ ਚੱਲਦਾ ਹੈ ਡੇਢ ਘੰਟੇ ਵਾਸਤੇ। ਉਸ ਤੋਂ ਬਾਅਦ ਨਿਤਨੇਮ ਦੀਆਂ ਪਾਠ, ਉਸ ਤੋਂ ਬਾਅਦ ਹਲਵਾਈ ਜਿਹੜੇ ਸਾਡੇ ਨਾਲ ਨੇ ਸੱਤੇ ਰਹਿੰਦੇ ਹਰ ਵੇਲੇ, ਉਹ ਹੈਵੀ ਨਾਸ਼ਤਾ ਬਣਾ ਕੇ ਸੰਗਤ ਨੂੰ ਪਹੁੰਚਾਉਂਦੇ ਨੇ ਔਰ ਛੇ ਸਾਢੇ ਛੇ ਵਜੇ ਨਾਸ਼ਤਾ ਛਕ ਕੇ ਤੇ ਅੱਗੇ ਆਸਾ ਦੀ ਵਾਰ ਦੇ ਕੀਰਤਨ ਕਰਦਿਆਂ ਸੰਗਤ ਜਿਹੜੀ ਆ ਉਹ ਰਵਾਨਾ ਹੁੰਦੀ ਆ। ਦਸ ਗਿਆਰਾਂ ਵਜੇ ਤਕਰੀਬਨ ਲਗਭਗ ਜਿਹੜੀ ਸੰਗਤ ਆ ਉਹ ਵੀਹ ਬਾਈ ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ ਤੇ ਦੁਪਹਿਰ ਦੇ ਪੜਾਵੇ ਪਹੁੰਚਦੀ। ਇਸ ਤਰ੍ਹਾਂ ਹੀ ਰਾਤ ਨੂੰ ਮਤਲਬ ਸ਼ਾਮ ਨੂੰ ਜਦੋਂ ਚਾਰ ਵਜੇ ਸੰਗਤ ਚੱਲਦੀ ਆ, ਦਸ ਬਾਰਾਂ ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸ ਤਰ੍ਹਾਂ ਲਗਭਗ ਸਾਰੇ ਦਿਨ ਦੇ ਵਿੱਚ ਬੱਤੀ ਚੌਂਤੀ ਕਿਲੋਮੀਟਰ ਸਫ਼ਰ ਜਿਹੜਾ ਤੈਅ ਹੁੰਦਾ ਵਾ। ਇਸ ਤਰ੍ਹਾਂ ਗੁਰੂ ਪਿਆਰੀ ਨਾਮ ਜਪਦੇ ਸਿਮਰਨ ਕਰਦਿਆਂ ਸੰਗਤਾਂ ਦੇ ਆਸ਼ੀਰਵਾਦ ਨਾਲ, ਸੰਗਤਾਂ ਦੇ ਪਿਆਰ ਨਾਲ, ਉਤਸ਼ਾਹ ਨਾਲ ਸੰਗਤਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸੰਗਤ ਨੂੰ ਮਿਲਦਾ ਰਹੇ ਔਰ ਇਹ ਸ- ਯਾਤਰਾ ਜਿਹੜੀ ਆ ਵਿਸ਼ਵ ਸ਼ਾਂਤੀ, ਆਪਸੀ ਭਾਈਚਾਰਾ, ਸਰਬੱਤ ਦੇ ਭਲੇ ਵਾਸਤੇ ਜਿਹੜੀ ਕੀਤੀ ਜਾਂਦੀ ਆ ਤੇ ਗੁਰੂ ਮਾਨ ਕਿਰਪਾ ਕਰਨ, ਵਿਸ਼ਵ ਸ਼ਾਂਤੀ ਵਿਛਾਉਣ, ਸਾਰਿਆਂ ਨੂੰ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ, ਜੋ ਦੋ ਜੂਨ ਡੇਰਾ ਬਾਬਾ ਨਾਨਕ ਸ੍ਰੀ ਦਰਬਾਰ ਸਾਹਿਬ ਤੋਂ ਚੱਲ ਚਾਲੇ ਪਾ ਕੇ ਸ੍ਰੀ ਹੇਮਕੁੰਟ ਸਾਹਿਬ ਉਸ ਕਲਗੀਆਂ ਵਾਲੇ ਦੇ ਪੂਰਬਲੇ ਤਪ ਸਥਾਨ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਦਾਰੇ ਲਈ ਸੰਗਤਾਂ ਜਾ ਰਹੀਆਂ ਨੇ। ਇਹ ਅਪਾਰ ਕਿਰਪਾ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰੇਮ ਹੈ ਜੋ ਇਹ ਮਹੀਨਾ ਤਪਤ ਮਹੀਨਾ, ਜੂਨ ਦਾ ਮਹੀਨਾ, ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰੁਝੇਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ। ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਅਪਾਰ ਕਿਰਪਾ ਹੈ, ਜੂਨ ਦਾ ਮਹੀਨਾ ਤਪਤ ਦਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਸੰਗਤਾਂ ਤੀਹ ਪੈਂਤੀ ਕਿਲੋਮੀਟਰ ਰੋਜ਼ ਦਾ ਪੜਾਅ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਆਪ ਹੀ ਲੈ ਜਾ ਰਿਹਾ ਹੈ, ਕਿਉਂ ਵੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਇੰਨੇ ਜੋਗੇ ਨਹੀਂ। ਇਹ ਗੁਰੂ ਕਲਗੀ ਪਾਤਸ਼ਾਹ ਤੇ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ, ਰਹਿਮਤ ਹੈ ਵੀ ਸਾਡੇ ਬਜ਼ੁਰਗ, ਸਾਡੇ ਬੱਚੇ, ਨੌਜਵਾਨ, ਸਾਡੀਆਂ ਮਾਤਾਵਾਂ ਅੱਸੀ ਅੱਸੀ ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨੇ ਤੇ ਇਹ ਸਾਰੀ ਕਿਰਪਾ ਕਿਹਦੀ? ਕਲਗੀਆਂ ਵਾਲੇ ਪਾਤਸ਼ਾਹ ਦੀ। ਜੇ ਕੋਈ ਬੰਦਾ ਆਖੇ ਵੀ ਮੈਂ ਜਾ ਰਿਹਾ ਪੈਦਲ ਯਾਤਰਾ, ਤੇ ਮੈਨੂੰ ਲੱਗਦਾ ਦਸ ਕੁ ਮਿੰਟ ਦੇ ਵਿੱਚ ਉਹ ਬਹਿ ਜਾਏਗਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੇ। ਅਰਦਾਸਾਂ ਕਰਦੇ ਹੀ ਜਾਈਦਾ ਏ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਹੈ। ਸਾਨੂੰ ਜਿਹੜੀ ਸੜਕ ਹੈ ਉਹ ਵੀ ਨਹੀਂ ਤਪਦੀ ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ, ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਇਹ ਪੈਂਤੀ ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਧ ਹੈ, ਸਾਲ ਦਾ ਦਸਵਾਂ ਹਿੱਸਾ ਜਿਹੜਾ ਹੈ ਪੈਂਤੀ ਦਿਨ ਬਣਦੇ ਨੇ। ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਧ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਹੈ ਤੇ ਸਵਾਸਾਂ ਦਾ ਦਸਵੰਧ ਵੀ ਇਹ ਜਿਹੜੇ ਪੈਂਤੀ ਦਿਨ ਸਾਲ ਦੇ ਬਣਦੇ ਨੇ, ਇਹ ਦਸਵੰਧ ਸੰਗਤਾਂ ਕੱਢਦੀਆਂ ਨੇ ਤੇ ਗੁਰੂ ਦੀ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ। ਕਲਗੀਆਂ ਵਾਲੇ ਹਰ ਥਾਂ ਪ੍ਰਤੱਖ ਹੁੰਦੇ ਨੇ, ਕਿਸੇ ਵੀ ਕੋਈ ਤੋਟ ਨਹੀਂ ਆਉਣ ਦਿੰਦੇ, ਰਸਤੇ 'ਚ ਕੋਈ ਕਮੀ ਨਹੀਂ ਆਉਣ ਦਿੰਦੇ। ਇੰਝ ਲੱਗਦਾ ਜਿੱਦਾਂ ਕਲਗੀਆਂ ਵਾਲੇ ਪਾਤਸ਼ਾਹ ਨਾਲ ਹੀ ਨੇ। ਅਰਦਾਸ ਕਰਿਓ ਸੰਗਤ ਜੀ, ਜੋ ਇਹ ਸੰਗਤਾਂ ਚੱਲੀਆਂ ਨੇ, ਇਹ ਗੁਰੂ ਦੇ ਪਿਆਰ ਦੇ ਵਿੱਚ ਚੱਲੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ ਦੋ ਜੁਲਾਈ ਨੂੰ ਦਰਸ਼ਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਬ ਸਥਾਨ ਦੇ ਦਰਸ਼ਨ ਕਰਕੇ, ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਸੀਸਾਂ ਬਖਸ਼ ਕੇ ਤੋਰਨ ਲੱਗੇ ਜੇ, ਇਸੇ ਤਰ੍ਹਾਂ ਹੀ ਮੇਰਾ ਪਾਤਸ਼ਾਹ ਪਿਆਰ ਬਖਸ਼ੇ ਤੇ ਫਿਰ ਅਸੀਂ ਸ਼ੁਕਰਾਨੇ ਵਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਗੁਰਦੇਵ ਸਿੰਘ ਜੀ ਉਹਨਾਂ ਨੇ ਜੋ ਇਸ ਯਾਤਰਾ ਦੀ ਰਹਿਨਮਾਈ ਕਰਦੇ ਨੇ ਤੇ ਬਲਜਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ। ਮੈਂ ਤੇ ਇਹੀ ਕਹਾਂਗਾ ਕਿ ਪੈਂਤੀ ਦਿਨ ਦੀ ਯਾਤਰਾ ਜਿਹੜੀ ਆ, ਦਸ ਦਸ ਵਸਤੂ ਲੈ ਪਾਛੇ ਬਾਵੇ, ਇੱਕ ਬਸਤ ਕਰਨ ਵਿਖੋਟ ਗਵਾਵੇ, ਏਕ ਪੀ ਨਾ ਦੇ ਦਸ ਪੀ ਹਰਲੇ। ਇਹ ਜਿਹੜੀ ਪੈਂਤੀ ਦਿਨ ਦੀ ਯਾਤਰਾ, ਇਸ ਵਿੱਚ ਸੰਤ ਘੜੇ ਜਾਂਦੇ ਨੇ, ਇਨਸਾਨ ਘੜੇ ਜਾਂਦੇ ਨੇ, ਕਿਰਦਾਰ ਘੜੇ ਜਾਂਦੇ ਨੇ। ਤੇ ਸਿੰਘ ਦਾ ਜੀਵਨ ਕੀ ਹੋਣਾ ਚਾਹੀਦਾ, ਸਿੱਖ ਦਾ ਕੀ ਜੀਵਨ ਹੋਣਾ ਚਾਹੀਦਾ, ਸਿੱਖ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ ਪੈਂਤੀ ਦਿਨ ਦੀ ਯਾਤਰਾ ਸਿਖਾਉਂਦੀ ਆ। ਇਹਦੇ ਵਿੱਚ ਸਿਰੜ, ਇਹਦੇ ਵਿੱਚ ਹੌਸਲਾ, ਇਹਦੇ ਵਿੱਚ ਸੰਤੋਖ, ਇਹਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣ ਦੇ ਤੱਤ, ਜਪ ਸਤ ਸੰਤੋਖ ਧੀਰਜ ਧਰਮ ਗਿਆਨ ਕਿੱਦਾਂ ਬਖਸ਼ਦਾ ਗੁਰੂ, ਇਹ ਬਹੁਤ ਵਾਹਿਗੁਰੂ ਦੀ ਕਿਰਪਾ ਹੁੰਦੀ ਆ। ਤੇ ਖਾਸ ਕਰਕੇ ਡਾਕਟਰ ਗੁਰਦੇਵ ਸਿੰਘ ਜੀ ਧਾਰੋਵਾਲੀ ਸਾਹਿਬ ਦੇ ਅਸੂਲਾਂ ਨੇ, ਉਹਨਾਂ ਦੀ ਮਿਹਨਤ ਨੇ, ਉਹਨਾਂ ਦੀ ਸ਼ਬਦ ਦੀ ਯਾਤਰਾ ਨੇ ਇਹ ਸਾਰੀ ਸੰਗਤ ਨੂੰ ਸਿਖਾਇਆ ਹੈ। ਭਾਈ ਰਣਧੀਰ ਸਿੰਘ ਜੀ ਵੀ ਸਾਡੇ ਵਿੱਚ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਆ। ਔਰ ਜੇ ਕਿਸੇ ਨੇ ਜੀਵਨ ਦੀ ਜਾਂਚ ਸਿੱਖਣੀ ਹੋਵੇ, ਜੇ ਜ਼ਿੰਦਗੀ 'ਚ ਕੁਝ ਸਿੱਖਣਾ, ਤੇ ਇਹ ਯਾਤਰਾ ਜ਼ਰੂਰ ਕਰਿਓ। ਔਰ ਇਹ ਯਾਤਰਾ ਗੁਰੂ ਕਲਗੀਧਰ ਪਿਤਾ ਆਪ ਹੀ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਰਿੰਦਰਜੀਤ ਸਿੰਘ ਸੰਧੂ, ਸੰਨ ਦੋ ਹਜ਼ਾਰ ਦੋ ਦੇ ਵਿੱਚ ਮੇਰਾ ਸੰਪਰਕ ਹੋਇਆ ਇਸ ਜਥੇ ਦੇ ਨਾਲ। ਇਸ ਜਥੇ ਦੇ ਵਿੱਚ ਉਦੋਂ ਬੜੇ ਬੜੇ ਮਹਾਂਪੁਰਖ ਸਨ, ਜਿਹੜੇ ਕਿ ਹੁਣ ਵਿੱਚੋਂ ਕਾਫੀ ਜਿਹੜੇ ਨੇ ਉਹ ਇਸ ਸੰਸਾਰ 'ਚ ਨਹੀਂ ਰਹੇ। ਇਹ ਇਹਨਾਂ ਨੂੰ ਇਹ ਸੀ ਕਿ ਇਹ ਕੋਈ ਅਫਸਰ ਹੈ ਤੇ ਇਹਦੇ ਕੋਲ ਇਹਨੇ ਦੋ ਚਾਰ ਕਿਲੋਮੀਟਰ ਚੱਲ ਕੇ ਤੇ ਆਪਣਾ ਵਾਪਸ ਆ ਜਾਣਾ, ਪਰ ਇਹਨਾਂ ਦੀ ਹਿੰਮਤ ਸਦਕਾ, ਇਹਨਾਂ ਦੀ ਪ੍ਰੇਰਨਾ ਸਦਕਾ ਮੈਂ ਪੂਰੀ ਯਾਤਰਾ ਕੀਤੀ। ਜਦ ਹੇਮਕੁੰਟ ਸਾਹਿਬ ਪਹੁੰਚੇ, ਉੱਥੇ ਵੀ ਮੈਨੂੰ ਇਹਨਾਂ ਕਿਹਾ ਕਿ ਤੂੰ ਘੋੜੇ ਤੇ ਚੜ੍ਹ ਜਾ। ਮੈਂ ਕਿਹਾ ਨਹੀਂ, ਹੁਣ ਮੈਂ ਆਇਆ ਤੇ ਮੈਂ ਪੈਦਲ ਹੀ ਜਾਣਾ। ਤੇ ਇਹਨਾਂ ਸਾਰਿਆਂ ਨੇ ਮੈਨੂੰ ਜਿਵੇਂ ਹੱਥਾਂ ਤੇ ਚੁੱਕ ਕੇ ਮਤਲਬ ਲੈ ਗਏ, ਇਸ ਤਰ੍ਹਾਂ ਹੈ। ਜੋ ਜਿਹਨੇ ਯਾਤਰਾ ਇਹ ਨਹੀਂ ਕੀਤੀ, ਉਹ ਅਨੁਭਵ ਨਹੀਂ ਕਰ ਸਕਦਾ ਕਿ ਇਸ ਯਾਤਰਾ ਦੇ ਵਿੱਚ ਕੋਈ ਯਾਤਨਾ ਨਹੀਂ, ਕੋਈ ਮਿਹਨਤ ਨਹੀਂ, ਕਿੰਨਾ ਆਨੰਦ ਹੈ। ਇਹ ਪ੍ਰਮਾਤਮਾ ਜੋ ਆਨੰਦ ਦਿੰਦਾ ਹੈ, ਉਹ ਜਿਹੜੇ ਯਾਤਰੀ ਨੇ, ਬਿਆਸੀ ਸਾਲ ਦੀਆਂ ਲੇਡੀਜ਼, ਪਝੱਤਰ ਸਾਲ ਦੇ ਬੰਦੇ ਆਮ ਤੁਰੇ ਫਿਰ ਮਤਲਬ ਜਾਂਦੇ ਨੇ, ਜਿਵੇਂ ਮਤਲਬ ਛਾਲਾਂ ਮਾਰਦੇ, ਜਿਵੇਂ ਕਿ ਇੱਕ ਨੌਜਵਾਨ ਹੁੰਦੇ ਨੇ, ਐਥਲੀਟ ਹੁੰਦੇ ਨੇ। ਮੈਂ ਕਾਮਨਾ ਕਰਦਾ ਕਿ ਪ੍ਰਮਾਤਮਾ ਸਰਦਾਰ ਗੁਰਦੇਵ ਸਿੰਘ ਹਰਾਂ ਨੂੰ, ਇਹਨਾਂ ਦੀ ਟੀਮ ਨੂੰ ਲੰਬੀ ਉਮਰ ਦੇਵੇ, ਚੰਗੀ ਸਿਹਤ ਦੇਵੇ ਤੇ ਇਹ ਇਸੇ ਤਰ੍ਹਾਂ ਹੀ ਜਥੇ ਦੀ ਅਗਵਾਈ ਕਰਦੇ ਰਹਿਣ ਤੇ ਇਸ ਤਰ੍ਹਾਂ ਗੁਰੂਆਂ ਦੇ ਦਰਸ਼ਨ ਕਰਦੇ ਰਹਿਣ। ਇੱਕ ਗੱਲ ਮੈਂ ਹੋਰ ਜ਼ਰੂਰੀ ਦੱਸਣੀ ਚਾਹੁੰਦਾ ਕਿ ਇਹ ਇਹਨੂੰ ਦਸਵੰਧ ਮੰਨਦੇ ਆ ਕਿ ਜਿਵੇਂ ਅਸੀਂ ਅਹ, ਕੋਈ ਕਮਾਈ ਕਰਦੇ ਆ ਤੇ ਵਿੱਚੋਂ ਦਸਵੰਧ ਦਿੰਦੇ ਆ, ਇਹ ਜਿਹੜਾ ਹੈਗਾ ਟਾਈਮ ਦਾ ਦਸਵੰਧ ਜਿਹੜਾ ਹੈ, ਉਹ ਇੱਕ ਮਹੀਨਾ ਜਿਹੜਾ ਹੈਗਾ ਇਹ ਆਪਣਾ ਗੁਰੂ ਦੇ ਚਰਨਾਂ ਦੇ ਵਿੱਚ ਅਰਪਣ ਕਰਦੇ ਆ। ਮੈਂ ਇਹਨਾਂ ਲਈ ਸ਼ੁਭ ਨਾ ਅਹ, ਜਿਹੜੀਆਂ ਕਾਮਨਾਵਾਂ ਹਮੇਸ਼ਾ ਹੀ ਮੇਰੀਆਂ ਇਹਨਾਂ ਦੇ ਨਾਲ ਨੇ ਤੇ ਇਹਨਾਂ ਦਾ ਮੈਂ ਆਸ਼ੀਰਵਾਦ ਮੈਨੂੰ ਮਿਲਦਾ ਰਹਿੰਦਾ ਤੇ ਮੈਂ ਵਾਹਿਗੁਰੂ ਨੇ ਮਿਹਰ ਕੀਤੀ ਹੈ, ਮੈਂ ਦੋ ਹਜ਼ਾਰ ਦੋ ਤੋਂ ਇਹਨਾਂ ਦੇ ਦਰਸ਼ਨ ਹਮੇਸ਼ਾ ਕਰਦਾ ਰਹਿੰਦਾ, ਪਰ ਹਿੰਮਤ ਨਹੀਂ ਕਿ ਹੁਣ ਅ, ਹੌਸਲਾ ਨਹੀਂ ਪੈਂਦਾ ਕਿ ਮੈਂ ਫੇਰ ਜਾ ਸਕਾਂ ਇਹਨਾਂ ਦੇ।